ਮੈਂ ਵਿਨੋਦ ਕੌਸ਼ਲ ਜਰਨਲ ਫੈਕਟਰੀ ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਆਫ ਇੰਡੀਆ ਸਾਡੇ ਇੱਕ ਪੱਤਰਕਾਰ ਦੇ ਫਾਜ਼ਲ ਦੀ ਡੈਥ ਹੋ ਗਈ ਤੇ ਅਸੀਂ ਹਰਿਆਣਾ ਰੋਡ ਦੇ ਸ਼ਮਸ਼ਾਨ ਘਾਗ ਤੇ ਸੰਸਕਾਰ ਵਾਸਤੇ ਗਏ ਤੇ ਹਜੇ ਤੱਕ ਅਸੀਂ ਉੱਥੇ ਜਾ ਕੇ ਸੰਸਕਾਰ ਦੇ ਮ੍ਰਿਤ ਦੇ ਦੇ ਦਰਸ਼ਨ ਕਰਕੇ ਬਾਹਰ ਆਏ ਮੇਰੀ ਜ਼ੇਹਤ ਨਹੀਂ ਢੀਕੀ ਆੰਦੇ ਨੇ ਜਿਸਲੇ ਬਾਹਰ ਦੇਖਿਆ ਤਾਂ ਮੇਰਾ ਐਕਟਿਵ ਆ ਨਹੀਂ ਸੀ ਔਰ ਇਹ ਜਿਹੜਾ ਹਾਦਸਾ 1:00 ਬਜ ਕੇ 5 ਮਿੰਟ ਤੋਂ ਲੈ ਕੇ 1:45 ਮਿੰਟ ਦੇ ਵਿੱਚ ਦਾ ਹੈਗਾ ਔਰ ਅਸੀਂ ਕਾਫੀ ਨੱਠ ਭੱਜ ਕਾਫੀ ਕੋਸ਼ਿਸ਼ ਕੀਤੀ ਹੈ ਔਰ ਪੁਲਿਸ ਨੂੰ ਵੀ ਫੋਨ ਕੀਤਾ ਪੁਲਿਸ ਨੇ ਵੀ ਟਾਈਮਲੀ ਫੋਨ ਅਟੈਂਡ ਨਹੀਂ ਕੀਤੇ ਪਰ ਅਸੀਂ ਪਰਚਾ ਵੀ ਦਰਜ ਕਰਾ ਦਿੱਤਾ ਐਪਲੀਕੇਸ਼ਨ ਦੇ ਕੇ ਪਰ ਅਸਲੇ 2 ਤਰੀਕ ਐਤਵਾਰ ਦਾ ਇਹ ਹਾਦਸਾ ਹੈਗਾ ਤੇ ਅੱਜ ਦਿਨ ਤੱਕ ਸਾਡੇ ਨੂੰ ਕੋਈ ਸਫਲਤਾ ਹਾਸਲ ਨਹੀਂ ਔਰ ਪੁਲਿਸ ਨੇ ਕੋਈ ਏਡਾ ਵੱਡਾ ਕੋ ਐਕਸ਼ਨ ਵੀ ਨਹੀਂ ਲਿਆ ਜਿਹਦੇ ਨਾਲ ਉਹ ਚੋਰ ਜਲਦ ਤੋਂ ਜਲਦ ਪਕੜੇ ਜਾਣ ਜਿੰਦੇ ਕਿ ਨੂੰ ਅਸੀਂ ਕਹਿੰਦੇ ਵੀ ਇੱਕ ਇੱਕ ਬੀਲਿੰਗ ਹੈਡ ਪਰਸਨ ਹੋ ਗਏ ਨਾ ਕੋਈ ਗੱਲ ਨਹੀਂ ਜਦੋਂ ਚੋਰ ਕਾਬੂ ਆਊਗਾ ਤਾਂ ਸਕੂਟਰ ਤੁਹਾਡਾ ਮਿਲ ਜਾਊਗਾ ਸੋ ਜੇ ਦਾ ਕ੍ਰਾਈਮ ਦੇ ਨੱਥ ਪਾਣੀ ਆ ਤੇ ਉਹਨਾਂ ਬੰਦਿਆਂ ਨੂੰ ਅਰੈਸਟ ਕਰਨਾ ਪੜੂਗਾ ਔਰ ਸਕੂਟਰ ਵਾਹਦੇ ਸਪੋਰਟ ਕੀਤਾ ਜਾਊਗਾ ਜੇਕਰ ਇਹਨਾਂ ਨੇ ਨਹੀਂ ਕ੍ਰਾਈਮ ਤੇ ਨਾਥ ਪਾਣੀ ਦੇ ਵੇਦ ਦਾ ਆਮ ਲੋਕਾਂ ਦਾ ਹੱਲ ਕੀ ਉਹ ਤੇ ਪ੍ਰੈਸ ਰਿਪੋਰਟਰ ਉੱਪਰ ਐਕਟਵਾ ਦੇ ਉੱਪਰ ਲਿਖਿਆ ਪਿਆਗਾ ਪ੍ਰੈਸ 3207 48 47 ਉਹਦਾ ਨੰਬਰ ਹੈ ਵਾਈਟ ਕਲਰ ਦਾ ਐਕਟਵਾ ਹੈਗਾ ਜੀ ਤੇ 125 cc ਹੈ ਉਹਦੇ باوجود ਵੀ ਅਸੀਂ ਤਾਂ ਸ਼ਾਨ ਪੜਤਾਲ ਬਹੁਤ ਕਰ ਰਹੇ ਹਾਂ ਕੁਆੜੀਆਂ ਦੇ ਵੀ ਜਾ ਰਹੇ ਹਾਂ ਕਈ ਪਾਸੇ ਜਾ ਰਹੇ ਉਹਦੇ باوجود ਵੀ ਸਾਨੂੰ ਇਸ ਵੇਲੇ ਤੱਕ ਕੋਈ ਸਫਲਤਾ ਨਹੀਂ ਮਿਲੀ ਮੇਰੀ ਪ੍ਰਸ਼ਾਸਨ ਅੱਗੇ ਇਹ ਗੁਜਾਰਸ਼ ਹੈ ਵੀ ਜਲਦੋਂ ਜਲਦ ਸਕੂਟਰ ਜਿਹੜਾ ਲੱਭਿਆ ਜਾਵੇ ਔਰ ਇਹਦੇ ਉੱਪਰ ਜਿਹੜਾ ਕਰੀਮੀ ਨਾਲ ਨੱਥ ਪਾਈ ਜਾਵੇ ਤਾਂ ਜੋ ਆਮ ਦੁਨੀਆਂ ਸੁੱਖ ਦਾ ਸਾਹ ਲਵੇ ਸਾਰੇ ਤਿਆਰ ਕਰ ਦਿੱਤੀਆਂ ਆ ਵੀਰਾਂ ਕੋਲ ਨਾਲ ਗੱਲਬਾਤ ਹੋਈ ਐ ਪੁਲਿਸ ਨਾਲ ਗੱਲਬਾਤ ਹੋਈ ਐ ਉਹ ਕਹਿੰਦੇ ਅਸੀਂ ਪਹਿਲਾਂ ਇਲੈਕਸ਼ਨਾਂ ਕਰਕੇ ਬੀਜੀ ਸੀਗੇ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਜਿੱਦਾਂ ਟਾਈਮ ਮਿਲਦਾ ਸੀ ਸੁਪਰਵਾਈਜ਼ਨ ਕਰਦੇ ਆ ਦੇਖਾਣ ਕਰਦੇ ਆ ਸਰਚ ਕਰਦੇ ਤੇ ਨਾਲ ਗੱਲ ਕਰਦੇ ਕੁੜੇ ਕਰਦੇ ਕਾਫੀ ਸਿਗਨੱਡਾ ਬਣ ਗਏ ਅੱਡਾ ਦੁਰੀ ਦਾ ਇਸ ਤੋਂ ਬਾਅਦ ਨੂੰ ਵੀ ਇੱਕ ਚੰਗਾ ਕਰਾਇਆ। ਅਵੀ ਪ੍ਰਸ਼ਾਸਨ ਨੂੰ ਇਹ ਕਹਿਣਾ ਜਾਂ ਅਪੀਲ ਕਰਦੇ ਆਂ ਵੀ ਇੱਕ ਤਾਂ ਸ਼ਮਸ਼ਾਨ ਘਾਟ ਦੇ ਆਲੇ ਦੁਆਲੇ ਕੈਮਰੇ ਲਾਏ ਜਾਣ। ਦੂਸਰੀ ਇੱਕ ਸਿਕਿਉਰਿਟੀ ਵਗੈਰਾ ਪ੍ਰੋਵਾਈਡ ਕਰਾਇਆ ਕਿਉਂਕਿ ਹਰਿਆਣਾ ਰੋਡ ਦਾ ਸਭ ਤੋਂ ਫੇਮਸ ਇਹ ਸ਼ਮਸ਼ਾਨ ਘਾਟ ਹੈ ਜਿੱਥੇ ਮ੍ਰਿਤਕ ਆਦਮੀਆਂ ਦੀ ਜਿਹੜੀ ਗਿਣਤੀ ਹੈ 10 ਔਰ 12 ਦੇ ਕਰੀਬ ਰੋਜ਼ ਦੀ ਹੈਗੀ ਆ। ਤਾਰੋ ਕਾਫੀ ਦੇਰ ਤੋਂ ਔਰ ਜਿਹੜੇ ਆਲੇ ਦੁਆਲੇ ਦੁਕਾਨਦਾਰ ਹੈ ਹੋ ਸਕਦਾ ਉਹ ਵੀ ਮਿਲੇ ਹੋਣ। ਹੋ ਸਕਦਾ ਉਹਦੇ ਵਿੱਚ ਕੋਈ ਮੁਲਾਜ਼ਮ ਵੀ ਇਨਵੋਲਵ ਹੋਵੇ ਤਾਂ ਕਿ ਇਹ تحقیقات ਕੀਤੀ ਜਾਏ ਉਹ ਮੁਲਾਜ਼ਮ ਤਾਂ ਨਹੀਂ ਇਨਵੋਲ ਹੋਗੇ ਨਾ ਚੱਕਰਾਂ ਦੇ ਵਿੱਚ ਤਾਂ ਜੋ ਬੜੀਓ ਸਫਾਈ ਦੇ ਨਾਲ ਸਕੂਟਰ ਚੱਕ ਕੇ ਲੈ ਜਾਂਦੇ ਇਹ ਕੋ ਮੇਰੀ ਅੱਜ ਦੀ ਘਟਨਾ ਨਹੀਂ ਹੈ ਮੇਰਾ ਸਕੂਟਰ ਹੋਰ ਵੀ ਕਈ ਸਕੂਟਰ ਉੱਥੇ ਚੱਕ ਹੋਏ ਆ ਮੋਟਰਸਾਈਕਲ ਚੱਕ ਹੋਏ ਆ ਅਸੀਂ ਤਾਂ ਪ੍ਰਸ਼ਾਸਨ ਨੂੰ ਫਿਰ ਬੁਰਜੋਰ ਅਪੀਲ ਕਰਦੇ ਆ ਵੀ ਜਲਦ ਤੋਂ ਜਲਦ ਇਹ ਜਿਹੜੀ ਹੈ ਪੂਰੀਆਂ ਵੀ ਜਿਹੜੀਆਂ ਮਾਰਦਾਤਾ ਇਹਨਾਂ ਨੂੰ ਨਾ